ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪਤਾ ਲੱਗਦਾ ਗਾ ਕਿ ਸਰਕਾਰਾਂ ਕਿੱਥੋਂ ਤੱਕ ਗਿਰ ਸਕਦੀਆਂ ਨੇ, ਕਿੱਥੋਂ ਤੱਕ ਜਿਹੜਾ ਇਹਨਾਂ ਦਾ ਹਾਸਰਾ ਮਾੜਾ ਆਉਣ ਵਾਲੇ 27 ਦੇ ਵਿੱਚ ਹੋਵੇਗਾ। ਪਰ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਗਾ। ਜਿਹੜੀ ਖਬਰ ਅੱਜ ਤੁਹਾਨੂੰ ਸੁਣਾਉਣ ਲੱਗਿਆ ਗਾ, ਬੜੀ ਹੀ ਦੁਖਦਾਈ ਖਬਰ ਆ, ਬੜੇ ਹੀ ਸਿੱਖ ਕੌਮ ਦੇ ਹਿਰਦਿਆਂ ਨੂੰ ਝੰਜੋੜਨ ਵਾਲੀ ਖਬਰ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਇਹ ਵੱਡੀ ਖਬਰ ਆ। ਤੁਹਾਨੂੰ ਸੁਣਾਉਣੇ ਆ ਪਹਿਲਾਂ ਉਹ ਮਾਮਲਾ ਕੀ ਆ, ਕਿਵੇਂ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਇੱਕ ਹੋਰ ਕੇਸ ਪਾਇਆ ਜਾ ਰਿਹਾ ਗਾ। ਤੁਹਾਨੂੰ ਇੱਥੇ ਬੜੀ ਹੈਰਾਨੀ ਹੋਵੇਗੀ, ਕਿਉਂਕਿ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਉਹਨਾਂ ਨੂੰ ਪੈਰੋਲ ਮਿਲਣੀ ਸੀ, ਅਦਾਲਤ ਵੱਲੋਂ ਉਹਨਾਂ ਦੀ ਜ਼ਮਾਨਤ ਹੋਣੀ ਸੀ। ਪਰ ਮੈਨੂੰ ਨਹੀਂ ਲੱਗਦਾ ਕਿ ਸਰਕਾਰਾਂ ਦਾ ਰਵੱਈਆ ਜਿਹੜਾ ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਨੂੰ ਲੈ ਕੇ ਜਿਹੜਾ ਕਿ ਠੀਕ ਆ ਕਿ ਜੋ ਬੰਦੇ ਨੇ ਕੀਤਾ, ਜਿੰਨਾ ਕੁ ਕੀਤਾ ਤੁਸੀਂ ਓਨਾ ਕੁ ਕਰ ਲਓ, ਪਰ ਜਿਹੜਾ ਨਜਾਇਜ਼ ਹੀ ਧੱਕਾ ਕਰੀ ਜਾਣਾ ਕਿ ਜਿਹੜਾ ਤੁਸੀਂ ਇਹ ਸੋਚ ਲਿਆ, ਇਹਨਾਂ ਨੇ ਇੱਕ ਮਨ ਬਣਾ ਲਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਬਾਹਰ ਹੀ ਨਹੀਂ ਨਿਕਲਣ ਦੇਣਾ। ਪਹਿਲਾਂ ਤੁਹਾਨੂੰ ਖਬਰ ਸੁਣਾਉਂਦੇ ਆ, ਫਿਰ ਅੱਗੇ ਗੱਲਬਾਤ ਕਰਦੇ ਆ। ਹੁਣ ਜਿਹਨੇ ਭਾਈ ਆਮ ਆਦਮੀ ਪਾਰਟੀ ਨੂੰ ਪਾਈਆਂ ਨੇ ਵੋਟਾਂ, ਜਿਹਨੇ ਬਣਾਈ ਆ ਸਰਕਾਰ, ਇੱਕ ਤਾਂ ਉਹ ਜ਼ਰੂਰ ਆਪਣੇ ਕਮੈਂਟ ਲਿਖ ਦਿਓ ਕਿ ਕਿਹਦੇ ਕਿਹਦੇ ਕੋਲੋਂ ਗਲਤੀ ਹੋਈ ਆ। ਦੂਸਰਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਕਮੈਂਟ ਜ਼ਰੂਰ ਲਿਖਣੇ ਨੇ। ਮੈਂ ਅੱਜ ਤੁਹਾਡੇ ਕਮੈਂਟ ਪੜ੍ਹੇ ਨੇ, ਤੁਹਾਡਾ ਮੈਂ ਕੱਲੇ ਕੱਲੇ ਨੌਜਵਾਨ ਦਾ, ਕੱਲੇ ਕੱਲੇ ਸਾਡੀ ਭੈਣ ਦਾ, ਕੱਲੇ ਕੱਲੇ ਸਾਡੇ ਬਜ਼ੁਰਗ ਦਾ, ਸਾਡੇ ਬੱਚਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਗਾ। ਪਰਮਾਤਮਾ ਕਰੇ ਤੁਹਾਡੀਆਂ ਉਮਰਾਂ ਲੰਬੀਆਂ ਹੋਣ, ਤੁਹਾਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਬੜੇ ਤੁਸੀਂ ਪਿਆਰੇ ਤੇ ਕੀਮਤੀ ਆਪਣੇ ਵਿਚਾਰ ਪੇਸ਼ ਕੀਤੇ ਨੇ। ਮੈਂ ਤੁਹਾਡਾ ਸਾਰਿਆਂ ਦਾ ਦੁਬਾਰੇ ਫੇਰ ਧੰਨਵਾਦੀ ਹਾਂ। ਪਰ ਆਹ ਖਬਰ ਜਿਹੜਾ ਮੈਂ ਤੁਹਾਨੂੰ ਅੱਜ ਸੁਣਾਉਣ ਲੱਗਿਆ ਗਾ, ਇਹ ਦੁਖਦਾਈ ਵੀ ਆ ਤੇ ਪਰ ਕੋਈ ਗੱਲ ਨਹੀਂ, ਸਿੱਖਾਂ ਦੇ ਨਾਲ ਇਹ ਵਧੀਕੀਆਂ, ਇਹ ਧੱਕੇਸ਼ਾਹੀਆਂ ਅੱਜ ਤੋਂ ਨਹੀਂ, ਇਹ ਜਦੋਂ ਦਾ ਸਿੱਖ ਹੋਂਦ ਦੇ ਵਿੱਚ ਆਇਆ ਗਾ, ਉਸ ਦਿਨ ਤੋਂ ਹੀ, ਜਿਸ ਦਿਨ ਤੋਂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪਾਂਧੇ ਦੀ ਫੱਟੀ ਉੱਤੇ ਇੱਕ ਓੰਕਾਰ ਵਾਹ ਦਿੱਤਾ ਸੀ, ਉਸ ਤੋਂ ਲੈ ਕੇ ਜਿਹੜਾ ਸਾਡੀ ਅੱਜ ਤੱਕ ਲੜਾਈ ਆ, ਜ਼ਬਰ ਤੇ ਜ਼ੁਲਮ ਦੀ ਲੜਾਈ ਆ, ਤੇ ਉਹ ਲੜਦੇ ਆ ਰਹੇ ਆ। ਤੇ ਤੁਹਾਨੂੰ ਪਹਿਲਾਂ ਇੱਕ ਮੈਂ ਵੀਡੀਓ ਸੁਣਾ ਦਾਂ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਗੱਲਬਾਤ ਨੂੰ ਪੂਰਾ ਧਿਆਨ ਦੇਣਾ, ਸੁਣਨਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਦੱਬ ਕੇ।
ਸ਼ੇਅਰ ਕਿਉਂ ਕਰਨਾ? ਹਰ ਇੱਕ ਸਿੱਖ ਕੌਮ ਦਾ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ, ਕਿਸੇ ਦੀ ਅੱਖ ਬੰਦ ਨਹੀਂ ਹੋਣੀ ਚਾਹੀਦੀ। ਹਰ ਇੱਕ ਸਿੱਖ ਦੇ, ਜਿਹੜੇ ਸਿੱਖ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਆ, ਉਹਨਾਂ ਦੇ ਕੰਨਾਂ ਤੇ ਕਈ ਆਵਾਜ਼ ਜਿਹੜੀ ਜ਼ਰੂਰ ਪਹੁੰਚਾ ਦਿਓ ਕਿ ਸਰਕਾਰਾਂ ਤੁਹਾਡੇ ਨਾਲ ਕੀ ਕਰ ਰਹੀਆਂ ਤੇ ਤੁਸੀਂ ਕੀ ਕਰ ਰਹੇ ਹੋ, ਤੁਸੀਂ ਕਿਹੜੇ ਨੀਂਦ ਦੇ ਵਿੱਚ ਸੁੱਤੇ ਹੋਏ ਹੋ, ਕਿਹੜੇ ਤੁਸੀਂ ਗਾਫਲਾ ਨੀਂਦ ਆ, ਤੁਹਾਨੂੰ ਇਹ ਤਿਆਗਣੀ ਪਵੇਗੀ। ਹੁਣ ਕਮਰ ਕਸੇ ਕੱਸਣੇ ਪੈਣਗੇ। ਸਮਾਂ ਬੜਾ ਇੱਕ ਭਿਆਨਕ ਆ ਰਿਹਾ ਹੈਗਾ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦਾਂ, ਉਹਦੇ ਬੋਲ ਸੁਣਾ ਦਾਂ, ਕਿਉਂਕਿ
ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੇ ਕਿਹੜੇ-ਕਿਹੜੇ ਗੈਂਗਸਟਰਾਂ ਦੇ ਨਾਲ ਸੰਬੰਧ ਸੀ, ਇਸ ਗੱਲ ਦੀ ਪੁਸ਼ਟੀ ਅੱਜ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇੱਕ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਆ ਜੋ ਕੀਤੀ ਜਾ ਰਹੀ ਹੈ। ਕੀ ਆ ਪੂਰਾ ਮਾਮਲਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਤਾਂ ਜਿਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਆ ਜੋ ਕੀਤੀ ਜਾ ਰਹੀ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਅੰਮ੍ਰਿਤਪਾਲ ਦੀ ਗੈਂਗਸਟਰ ਜੈਪਾਲ ਦੇ ਕਾਲੇ ਧਨ ਤੱਕ ਪਹੁੰਚ ਸੀ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਆ ਜੋ ਕੀਤੀ ਜਾ ਰਹੀ ਹੈ। ਕੋਲਕਾਤਾ ਵਿੱਚ ਇੱਕ ਮੁਕਾਬਲੇ 'ਚ ਪੰਜਾਬ ਦੇ ਖਤਰਨਾਕ ਗੈਂਗਸਟਰ ਜੈਪਾਲ ਭੁੱਲਰ ਦੇ ਮਾਰੇ ਜਾਣ ਤੋਂ 3 ਸਾਲ ਬਾਅਦ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਦੀ ਪੰਜਾਬ ਤੋਂ ਇਲਾਵਾ ਵਿਦੇਸ਼ ਵਿੱਚ ਜਮ੍ਹਾਂ ਗੈਂਗਸਟਰ ਦੇ ਧਨ ਤੱਕ ਪਹੁੰਚ ਸੀ। ਅੰਮ੍ਰਿਤਪਾਲ ਨੂੰ ਕੌਮੀ ਸੁਰੱਖਿਆ ਐਕਟ NSA ਤਹਿਤ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਗੈਂਗਸਟਰ ਦੇ ਧਨ ਤੱਕ ਪਹੁੰਚ ਬਾਰੇ ਇਹ ਭੇਤ ਹੀ ਪਿਛਲੇ ਸਾਲ ਅਕਤੂਬਰ ਵਿੱਚ ਫਰੀਦਕੋਟ ਦੇ ਗੁਰਪ੍ਰੀਤ ਸਿੰਘ ਹਰੀਨੌ ਦੀ ਹੋਈ ਹੱਤਿਆ ਵਿੱਚ ਪਿਛਲਾ ਮਕਸਦ ਸੀ। ਪੁਲਿਸ ਇਹ ਵੀ ਜਾਂਚ ਕਰ ਰਹੀ ਹੈ ਕਿ ਜੈਪਾਲ ਦੇ ਛੁਪਾਏ ਹੋਏ ਪੈਸੇ ਦਾ ਇਸਤੇਮਾਲ ਗੁਰਪ੍ਰੀਤ ਦੀ ਹੱਤਿਆ ਬਦਲੇ ਸ਼ੂਟਰਾਂ ਤੇ ਉਹਨਾਂ ਦੇ ਲੀਡਰ ਅਰਸ਼ ਡੱਲਾ ਨੂੰ ਦੇਣ ਲਈ ਕੀਤਾ ਗਿਆ ਸੀ। ਅਰਸ਼ ਡੱਲਾ ਇੱਕ ਅੱਤਵਾਦੀ ਹੈ, ਜਿਸ ਤੇ ਕਈ ਮੁਕੱਦਮੇ ਨੇ ਜੋ ਦਰਜ ਕੀਤੇ ਗਏ ਨੇ। ਅੰਮ੍ਰਿਤਪਾਲ ਨੂੰ 9 ਜਨਵਰੀ ਨੂੰ ਗੈਰ ਕਾਨੂੰਨੀ ਗਤੀਵਿਧੀ ਐਕਟ ਤਹਿਤ ਹੱਤਿਆ ਦੇ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ ਸੀ। ਤਾਂ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਨੇ ਜੋ ਅੰਮ੍ਰਿਤਪਾਲ, ਤਾਂ ਤੁਹਾਨੂੰ ਦੱਸ ਦਈਏ ਕਿ ਕਾਫੀ ਲੰਬਾ ਸਮਾਂ ਵਾਰਿਸ ਪੰਜਾਬ ਜਥੇਬੰਦੀ ਵਿੱਚ ਖਜ਼ਾਨਚੀ ਰਹੇ ਗੁਰਪ੍ਰੀਤ ਸਿੰਘ ਦੇ ਬਾਅਦ ਦੇ ਵਿੱਚ ਅੰਮ੍ਰਿਤਪਾਲ ਨਾਲ ਸੰਬੰਧ ਵਿਗੜ ਗਏ ਸਨ ਤੇ ਉਹ ਅੰਮ੍ਰਿਤਪਾਲ ਦਾ ਆਲੋਚਕ ਬਣ ਗਿਆ ਸੀ। ਪੰਜਾਬ ਦੇ ਸਭ ਤੋਂ ਖਤਰਨਾਕ ਗੈਂਗਸਟਰਾਂ ਵਿੱਚੋਂ ਇੱਕ ਜੈਪਾਲ ਕਈ ਸੂਬਿਆਂ ਵਿੱਚ ਅਪਰਾਧਿਕ ਮਾਮਲਿਆਂ 'ਚ ਲੋੜੀਂਦਾ ਸੀ। ਉਹ 2008 ਤੋਂ ਜੂਨ 2021 ਵਿੱਚ ਉਸ ਦੀ ਮੌਤ ਆ ਜੋ ਹੋਈ ਸੀ, ਉੱਥੋਂ ਤੱਕ ਉਹ ਲਗਾਤਾਰ ਸਰਗਰਮ ਰਿਹਾ ਸੀ। ਉਹ ਨਸ਼ਾ ਤਸਕਰੀ, ਹੱਤਿਆ, ਜਬਰੀ ਵਸੂਲੀ ਅਤੇ ਹਾਈਵੇ ਤੇ ਡਕੈਤੀਆਂ ਦੇ ਮਾਮਲੇ ਵਿੱਚ ਸ਼ਾਮਲ ਸੀ। ਉਹ ਕਈ ਅਪਰਾਧ ਨੈਟਵਰਕਾਂ ਨਾਲ ਜੁੜਿਆ ਹੋਇਆ ਸੀ ਅਤੇ ਸ਼ੇਰਾ ਖੁੱਬਨ ਤੇ ਰਾਜੀਵ ਰਾਜਾ ਸਣੇ ਹੋਰ ਗੈਂਗਸਟਰਾਂ ਦੇ ਨਾਲ ਉਸਦੇ ਗੂੜ੍ਹੇ ਸੰਬੰਧ ਸਨ। ਸਮੇਂ ਦੇ ਨਾਲ ਉਸਨੇ ਆਪਣਾ ਖੁਦ ਦਾ ਗਰੋਹ ਬਣਾਇਆ ਸੀ, ਜਿਸ ਨੇ ਗੈਂਗਸਟਰ ਸਿਆਸਤਦਾਨ ਜਸਵਿੰਦਰ ਸਿੰਘ ਰੋਕੀ ਦੀ ਹੱਤਿਆ ਤੇ ਜਗਰਾਉਂ ਵਿੱਚ ਦੋ ਸਹਾਇਕ ਸਬ ਇੰਸਪੈਕਟਰਾਂ ਦੀ ਹੱਤਿਆ ਵਰਗੇ ਅਪਰਾਧਾਂ ਨੂੰ ਅੰਜਾਮ ਦਿੱਤਾ ਸੀ। ਤਾਂ ਪੁਲਿਸ ਦੇ ਵੱਲੋਂ ਹੁਣ ਇਸ ਗੱਲ ਦੀ ਜਾਂਚ ਆ ਜੋ ਕੀਤੀ ਜਾ ਰਹੀ ਹੈ ਕਿ ਅੰਮ੍ਰਿਤਪਾਲ ਦੀ ਗੈਂਗਸਟਰ ਜੈਪਾਲ ਦੇ ਕਾਲੇ ਧਨ ਤੱਕ ਪਹੁੰਚ ਸੀ ਜਾਂ ਨਹੀਂ। ਤਾਂ ਇਸ ਮਾਮਲੇ ਦੀ ਜਾਂਚ ਆ ਜੋ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਦੀ ਪੰਜਾਬ ਤੋਂ ਇਲਾਵਾ ਵਿਦੇਸ਼ ਵਿੱਚ ਜਮ੍ਹਾਂ ਗੈਂਗਸਟਰਾਂ ਦੇ ਧਨ ਤੱਕ ਪਹੁੰਚ ਸੀ। ਇਸ ਮਾਮਲੇ ਦੀ ਜਾਂਚ ਆ ਜੋ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਭਾਈ ਅੰਮ੍ਰਿਤਪਾਲ ਜੋ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ, ਉਹਨਾਂ ਨੂੰ NSA ਤਹਿਤ ਡਿਬਰੂਗੜ੍ਹ ਜੇਲ੍ਹ ਵਿੱਚ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ।
ਹੁਣ ਦੱਸੋ ਤੁਸੀਂ ਪੰਜਾਬ ਵਾਸੀਓ ਜਾਂ ਪੰਜਾਬ ਤੋਂ ਬਾਹਰ ਬੈਠੇ ਸਾਡੇ ਵੀਰ ਭਰਾਵੋ, ਨੌਜਵਾਨੋ, ਸਿੱਖ ਨੌਜਵਾਨੋ, ਹੁਣ ਤੁਹਾਡੀ ਕੀ ਰਾਏ ਆ? ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਮੁੱਦੇ ਉੱਤੇ? ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਣੇ ਨੇ। ਕਿਉਂ ਇਹ ਆਜ਼ਾਦੀ ਦਾ ਨਿੱਘ ਮਾਣ ਰਹੇ ਅੱਜ ਸਾਡੇ ਸਿੱਖਾਂ ਦੇ ਲਈ ਇਹ ਜਿਹੜੇ ਕਹਿੰਦੇ ਕਿ ਆਜ਼ਾਦੀ ਆ, ਆਜ਼ਾਦੀ ਨਹੀਂ ਬਰਬਾਦੀ ਆ ਇਹ। ਆਜ਼ਾਦੀ ਕਿਹਦੇ ਲਈ ਆ? ਜਿਨ੍ਹਾਂ ਦੇ ਕੋਲ ਕੁਰਸੀਆਂ ਨੇ। ਕਿਉਂ ਇੱਕ ਦੇਖੋ ਬੜਾ ਵੱਡਾ ਇੱਕ ਅੱਜ ਇਹਨਾਂ ਨੂੰ 3 ਸਾਲ ਬਾਅਦ ਜੈਪਾਲ ਭੁੱਲਰ ਵੀ ਨਜ਼ਰ ਆ ਗਿਆ ਤੇ ਉਹਦੇ ਖਾਤੇ ਵੀ ਨਜ਼ਰ ਆ ਗਏ, ਕਿਉਂਕਿ ਤਰੀਕ 4 ਮਾਰਚ ਜਿਹੜੀ ਨੇੜੇ ਆ ਰਹੀ ਆ, 2 ਮਾਰਚ ਅੱਜ ਹੋ ਚੁੱਕੀ ਆ ਤੇ ਜਿਹੜੀ ਤਰੀਕ ਆ 4 ਮਾਰਚ ਨੂੰ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹਾਈ ਕੋਰਟ ਦੇ ਵਿੱਚ ਆ ਸੈਸ਼ਨ ਦੇ ਵਿੱਚ ਉਹਨਾਂ ਨੇ ਜਾਣਾ ਸੀ, ਕਿ ਲੱਗਦਾ ਕਿ ਉਹੀ ਕੰਮ ਜੋ ਸਿੱਖਾਂ ਦੇ ਨਾਲ ਪਹਿਲਾਂ ਕੀਤਾ ਸੀ ਉਹੀ ਇਹ ਸਰਕਾਰਾਂ ਕਰਨਗੀਆਂ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇੱਥੇ, ਚਾਹੇ ਉਹ ਮੋਦੀ ਸਰਕਾਰ ਆ, ਚਾਹੇ ਭਗਵੰਤ ਮਾਨ ਦੀ ਸਰਕਾਰ ਆ, ਇਸ ਤਰ੍ਹਾਂ ਵੋਟਾਂ ਨਹੀਂ ਤੁਹਾਨੂੰ ਪੈਣੀਆਂ, ਇਸ ਤਰ੍ਹਾਂ ਨਹੀਂ ਤੁਸੀਂ 2027 ਦੇ ਵਿੱਚ ਜਿੱਤਦੇ। ਇਹ ਤੁਸੀਂ ਸਿੱਖਾਂ ਦੇ ਨਾਲ ਧੱਕੇਸ਼ਾਹੀਆਂ ਕਰਕੇ, ਸਿੱਖਾਂ ਦੇ ਨਾਲ ਖੂਨ ਪੀ ਕੇ ਸਿੱਖਾਂ ਦਾ, ਇਹ ਕਿੰਨਾ ਕੁ ਟਾਈਮ ਤੁਸੀਂ ਰਾਜ ਕਰ ਲਓਗੇ? ਇਹ ਰਾਜ ਭਾਗ ਸਦਾ ਨਹੀਂ ਰਹਿੰਦੇ ਹੁੰਦੇ।
ਅੱਜ ਤੁਹਾਨੂੰ ਜੈਪਾਲ ਭੁੱਲਰ ਦੇ ਖਾਤੇ ਪਤਾ ਲੱਗ ਗਿਆ। ਅੱਜ ਤੁਹਾਨੂੰ ਪਤਾ ਲੱਗ ਗਿਆ ਉਹਨਾਂ ਖਾਤਿਆਂ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜੀ ਸਾਰੀ ਨਜ਼ਰ ਸੀ। ਅੱਜ ਤੋਂ ਤੁਸੀਂ ਅਰਸ਼ ਡੱਲਾ ਨੂੰ ਗੈਂਗਸਟਰ ਤੋਂ ਅੱਤਵਾਦੀ ਬਣਾ ਦਿੱਤਾ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਅੱਤਵਾਦੀ ਬਣਾ ਦਿੱਤਾ ਤੇ ਕਿਤੇ ਫਲਾਣੇ ਗੈਂਗਸਟਰ ਨਾਲ ਸੰਬੰਧ ਹੈ, ਕਿਤੇ ਧਮਕੇ ਨਾਲ ਸੰਬੰਧ ਹੈ ਦਾ। ਤੇ ਇਹ ਸਿੱਖਾਂ ਦੇ ਲਈ ਜਿਹੜਾ ਇਹ ਇੱਕ ਬਹੁਤ ਹੀ ਵੱਡੀ ਜਿਹੜੀ ਆ ਸਰਕਾਰਾਂ ਦੀ ਧੱਕੇਸ਼ਾਹੀ ਇਹ ਨਜ਼ਰ ਆ ਰਹੀ ਆ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ ਬੋਲਣ ਤੋਂ ਰੋਕਿਆ ਜਾਂਦਾ, ਉਹਨੂੰ ਪੈਰੋਲ ਨਹੀਂ ਦਿੱਤੀ ਜਾਂਦੀ, ਉਹਨੂੰ ਜ਼ਮਾਨਤ ਨਹੀਂ ਮਿਲਦੀ, ਜਾਂ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਇਸ ਤੋਂ ਇਲਾਵਾ ਹੁਣ ਕੋਈ ਹੋਰ ਕੇਸ ਮੜ੍ਹਨ ਦੀ ਤਿਆਰੀ ਆ, ਹੁਣ ਨਵਾਂ ਕੇਸ ਬਣਾਉਣ ਦੀ ਤਿਆਰੀ ਆ ਪੰਜਾਬ ਸਰਕਾਰ। ਤੇ ਹੁਣ ਤੁਸੀਂ ਸਿੱਖੋ ਸੋਚ ਲਓ ਤੇ ਹੁਣ ਕਰਨਾ ਕੀ ਆ। ਇਹ ਵਾਰੀ ਸਾਰਿਆਂ ਦੀ ਆਉਣੀ ਆ, ਇਹਨਾਂ ਨੇ ਇੱਥੇ ਨਹੀਂ ਬਸ ਹੋਣਾ ਕਿ ਦੀਪ ਸਿੱਧੂ ਨੂੰ ਮੁਕਾ ਦਿੱਤਾ, ਖੰਡੀ ਨੂੰ ਮੁਕਾ ਦਿੱਤਾ, ਨਿੱਜਰ ਨੂੰ ਮੁਕਾ ਦਿੱਤਾ, ਸਿੱਧੂ ਮੂਸੇਵਾਲੇ ਨੂੰ ਮੁਕਾ ਦਿੱਤਾ। ਇਹਨਾਂ ਦੀ ਵਾਰੀ ਆ ਕਿ ਸਿੱਖਾਂ ਨੂੰ ਹੌਲੀ ਹੌਲੀ ਖਤਮ ਕਰੀ ਜਾਣਾ। ਜਿਹੜਾ ਸਿੱਖ ਉੱਠੂਗਾ, ਜਿਹੜਾ ਸਿੱਖ ਪ੍ਰਚਾਰਕ ਕਰੂਗਾ, ਜਿਹੜਾ ਸਿੱਖਾਂ ਦੇ ਹੱਕ ਵਿੱਚ ਭੁਗਤੂਗਾ, ਜਿਹੜਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਗੱਲ ਕਰੂਗਾ, ਜਿਹੜਾ ਦਿੱਲੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰੂਗਾ, ਉਹਨੂੰ ਕਿਵੇਂ ਮਾਰਨਾ, ਕਿਵੇਂ ਮੁਕਾਉਣਾ ਗਾ, ਉਹਨੂੰ ਕਿਵੇਂ ਕੇਸਾਂ ਦੇ ਵਿੱਚ ਉਲਝਾਉਣਾ ਗਾ। ਇਹ ਸਰਕਾਰਾਂ ਦਿੱਲੀ ਦੇ ਦਲਾਲ ਬਣ ਚੁੱਕੀਆਂ ਨੇ। ਇਹ ਸਰਕਾਰਾਂ ਸਿੱਖਾਂ ਦੇ, ਮੈਂ ਕਹੂੰਗਾ ਕਿ ਵੈਰੀ ਬਣ ਚੁੱਕੀਆਂ ਨੇ। ਠੀਕ ਆ ਕਿ ਅੱਜ ਸਾਡੇ ਬਹੁ ਗਿਣਤੀ ਦੇ ਵਿੱਚ ਮੈਂ ਉਹਨਾਂ ਨੂੰ ਸਿੱਖ ਨਹੀਂ ਕਹੂੰਗਾ, ਜਿਹੜੀਆਂ ਕਾਲੀਆਂ ਭੇਡਾਂ ਅੱਜ ਸਿੱਖਾਂ ਦੇ ਨਾਂ ਦੇ ਵਿੱਚ ਬੈਠੀਆਂ ਨੇ, ਚਾਹੇ ਮੋਨੇ ਆ, ਘੋਨੇ ਆ, ਚਾਹੇ ਜਿਨ੍ਹਾਂ ਨੇ ਦਾੜ੍ਹੀਆਂ ਰੱਖੀਆਂ ਨੇ, ਅੱਜ ਜਿਹੜੇ ਕਿ ਭੇਡਾਂ ਬਣ ਕੇ ਸਰਕਾਰਾਂ ਦੀਆਂ ਮਗਰ ਬਿਆਂ ਬਿਆਂ ਕਰਦਿਆਂ ਫਿਰਦੀਆਂ ਨੇ, ਉਹਨਾਂ ਨੂੰ ਸੋਚਣਾ ਚਾਹੀਦਾ, ਤੁਹਾਡੇ ਵੀ ਮਗਰ ਬੱਚੇ ਨੇ, ਤੁਹਾਡੇ ਵੀ ਘਰ ਵਾਲੀਆਂ ਨੇ, ਤੁਹਾਡੀਆਂ ਵੀ ਭੈਣਾਂ ਨੇ, ਤੁਹਾਡੀਆਂ ਵੀ ਮਾਵਾਂ ਨੇ, ਤੁਹਾਡੇ ਵੀ ਮਾਤਾ ਪਿਤਾ ਨੇ। ਤੇ ਤੁਸੀਂ ਅੱਜ ਜਿਹੜਾ ਬੰਦਾ ਅੰਮ੍ਰਿਤਪਾਲ ਦਾ ਖੂਨ ਪੀਣਾ ਚਾਹੁੰਦਾ ਹੈਗਾ, ਜਿਹੜਾ ਬੰਦਾ ਬਿਨ ਮਤਲਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਲਝਾਉਣਾ ਚਾਹੁੰਦਾ ਹੈਗਾ, ਤੁਸੀਂ ਅੱਜ ਉਹਨਾਂ ਸਰਕਾਰਾਂ ਦਾ ਗੁਣ ਗਾ ਰਹੇ ਹੋ। ਤੁਹਾਡੀਆਂ ਜ਼ਮੀਰਾਂ ਖਤਮ ਹੋ ਗਈਆਂ, ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਇਸ ਕਰਕੇ ਜਿਹੜਾ ਬਾਰ-ਬਾਰ ਸਰਕਾਰਾਂ ਸਿੱਖ ਕੌਮ ਨੂੰ ਕਿਉਂ ਟਾਰਗੇਟ ਕਰਦੀਆਂ ਨੇ, ਪਤਾ ਹੈਗਾ ਉਹਨਾਂ ਨੂੰ ਕਿ ਸਿੱਖਾਂ ਦੇ ਹਿਤੈਸ਼ੀ ਨੇ ਜਿਹੜੇ ਬਹੁਤ ਥੋੜ੍ਹੇ ਨੇ, ਸਿੱਖਾਂ ਦੇ ਜਿਹੜੇ ਜ਼ਾਲਮ ਨੇ, ਦੁਸ਼ਮਣ ਨੇ, ਸਿੱਖਾਂ ਦੇ ਡੰਗ ਮਾਰਨ ਵਾਲੇ ਸੱਪ ਨੇ ਜਿਹੜੇ, ਉਹ ਬਹੁਤ ਜ਼ਿਆਦਾ ਨੇ।
ਇਸ ਕਰਕੇ ਅੱਜ ਸਿੱਖ ਕੌਮ ਦੇ ਉੱਪਰ ਨਿੱਤ ਨਵੇਂ ਵਾਰ ਹੋ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਆਸ ਬੱਝੀ ਸੀ ਲੋਕਾਂ ਨੂੰ, ਆਸ ਬੱਝੀ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨ ਵਾਲਿਆਂ ਨੂੰ, ਪਰ ਆਸ ਉਹ ਬੱਝੀ ਰਹੂਗੀ। ਅੰਮ੍ਰਿਤਪਾਲ ਸਿੰਘ ਆਊਗਾ ਬਾਹਰ, ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਲੱਖ ਜ਼ੋਰ ਲਾ ਲਓ, ਲੱਖ ਪਰਚੇ ਪਾ ਲਓ, ਕਿਉਂਕਿ ਆਖਰ ਜਿੱਤ ਜਿਹੜੀ ਹੈ ਸੱਚ ਦੀ ਹੋਣੀ ਆ। ਝੂਠ ਦਾ ਪਲੰਦਾ ਤੁਸੀਂ ਕਿੰਨਾ ਕੁ ਟਾਈਮ ਵੱਢ ਲਓਗੇ? ਆਖਰ ਸਰਕਾਰਾਂ ਸਰਕੂਰਾਂ ਨਹੀਂ ਰਹਿੰਦੀਆਂ ਹੁੰਦੀਆਂ। ਇਹ ਗੱਦੀਆਂ ਜਿਹੜਾ ਕਹਿੰਦਾ ਜੀ 25 ਸਾਲ ਰਾਜ ਕਰਾਂਗੇ, ਜਿਹਦੀ 100 ਸਾਲ ਪੁਰਾਣੀ ਪਾਰਟੀ ਹੋਵੇ, ਉਹ ਪਾਰਟੀ ਦੇ ਅੱਜ ਚਾਰ ਬੰਦੇ ਨਾ ਮਿਲਣ ਉਹਨਾਂ ਨੂੰ। ਇਹ ਹਾਲ ਅੱਜ ਆਮ ਆਦਮੀ ਪਾਰਟੀ ਦਾ ਹੋਣਾ ਤੇ ਇਹ ਹਾਲ ਅੱਜ BJP ਦਾ ਹੋਣਾਗਾ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀ ਵੀਡੀਓ ਜਲਦੀ ਲੈ ਕੇ ਤੁਹਾਡੇ ਸਨਮੁਖ ਭਾਈ ਅੰਮ੍ਰਿਤਪਾਲ ਸਿੰਘ ਦੀ ਲੈ ਕੇ ਆ ਰਹੇ ਹਾਂ। ਅਗਲੀ 1-2 ਘੰਟੇ ਦੇ ਵਿੱਚ ਦੁਬਾਰੇ ਤੁਹਾਨੂੰ ਅਪਡੇਟ ਸੁਣਾਉਣੀ ਆ ਵੱਡੀ ਕਿ ਅਗਲੀ ਰਣਨੀਤੀ ਸਰਕਾਰ ਨੇ ਕੀ ਕੱਢੀ ਆ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਬਿਆਨ ਕੀ ਆ ਰਿਹਾ ਹੈਗਾ, ਕਿਉਂਕਿ ਕੱਲ੍ਹ ਨੂੰ ਬਠਿੰਡੇ ਆਉਣਾ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ। ਤੇ ਇਸ ਨੂੰ ਲੈ ਕੇ ਜਿਹੜਾ ਇਹ ਵੱਡੀ ਦੁੱਖ ਵਾਲੀ ਗੱਲ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਬਾਰ-ਬਾਰ ਜਿਹੜਾ ਸਰਕਾਰਾਂ ਵੱਲੋਂ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਆ, ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਹੈਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਸਕੇ ਲੋਕਾਂ ਨੂੰ, ਜਿਹਨਾਂ ਲੋਕਾਂ ਦੀਆਂ ਅੱਖਾਂ ਬੰਦ ਨੇ, ਕੰਨ ਬੋਲੇ ਨੇ, ਹੋ ਸਕਦਾ ਕਿ ਤੁਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਹੋ ਸਕਦਾ ਕਿ ਉਹਨਾਂ ਦੇ ਜਿਹੜੀਆਂ ਅੱਖਾਂ ਤੇ ਪੱਟੀਆਂ ਬੰਨ੍ਹੀਆਂ ਨੇ, ਤੁਸੀਂ ਉਹ ਖੋਲ੍ਹਣ ਦੀ ਕੋਸ਼ਿਸ਼ ਕਰੋ ਕਿ ਕਾਲੀਆਂ ਪੱਟੀਆਂ ਹੁਣ ਲਾਹ ਦਿਓ। ਤੁਹਾਨੂੰ ਸੁਣਦਾ ਜ਼ਰੂਰ ਆ, ਤੁਸੀਂ ਕੰਨਾਂ ਵਿੱਚ ਜਿਹੜੀ ਰੂੰ ਦਿੱਤੀ ਹੋਈ ਆ ਹੁਣ ਕੱਢ ਦਿਓ। ਇੱਕ ਸਿੱਖ ਕੌਮ ਦੇ ਘਰ ਦੇ ਵਿੱਚ ਜੰਮੇ ਹੋ ਤੁਸੀਂ ਵੀ, ਸਿੱਖ ਕੌਮ ਦਾ ਖਾਧਾ। ਜਿਸ ਤਰ੍ਹਾਂ ਨਮਕ ਹਰਾਮੀ ਨਮਕ ਹਰਾਮ ਕਰਦੇ ਹੁੰਦੇ ਆ, ਸਿੱਖ ਕੌਮ ਦਾ ਖਾ ਕੇ ਸਿੱਖ ਕੌਮ ਦੀਆਂ ਜੜ੍ਹਾਂ ਨਾ ਵੱਢੋ। ਤੇ ਅੰਮ੍ਰਿਤਪਾਲ ਸਿੰਘ ਤੇ ਪਰਚੇ, ਚਾਹੇ ਉਹਨੂੰ ਫਾਂਸੀ ਚਾੜ੍ਹ ਦਿਓ, ਇਹਦਾ ਕੋਈ ਮਤਲਬ ਨਹੀਂ। ਪਰ ਤੁਸੀਂ ਇੱਕ ਗੱਲ ਯਾਦ ਰੱਖਿਓ ਕਿ ਕੁਦਰਤ ਦੇ ਨਾਲ ਖਿਲਵਾੜ ਕਰਨਾ, ਕੁਦਰਤ ਦੇ ਨਾਲ ਧੱਕਾ ਕਰਨਾ, ਉਸੇ ਤਰ੍ਹਾਂ ਹੀ ਬੰਦੇ ਦੀ ਜਿਹੜੀ ਜ਼ਿੰਦਗੀ ਆ, ਇੱਕ ਅਕਾਲ ਪੁਰਖ ਦੇ ਤਹਿਤ ਮਿਲੀ ਆ। ਇਹ ਜ਼ਿੰਦਗੀ ਜਿਹੜਾ ਅਕਾਲ ਪੁਰਖ ਨੂੰ ਸਮਰਪਿਤ ਹੋਵੇ, ਉਸ ਬੰਦੇ ਦੇ ਨਾਲ ਤੁਸੀਂ ਇਸ ਤਰ੍ਹਾਂ ਧੱਕਾ ਕਰੋਗੇ, ਧੱਕੇਸ਼ਾਹੀਆਂ ਕਰੋਗੇ, ਤਾਂ ਤੁਹਾਡਾ ਜਿਹੜਾ ਆਉਣ ਵਾਲਾ ਭਵਿੱਖ ਆ, ਆਉਣ ਵਾਲੀਆਂ ਤੁਹਾਡੀਆਂ ਕੁਰਸੀਆਂ ਨੇ, ਉਹ ਤੁਹਾਡੀਆਂ ਖਤਰੇ ਵਿੱਚ ਨੇ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਤੁਸੀਂ ਜਿੱਤ ਨਹੀਂ ਸਕੋਗੇ। ਇਹ ਤੁਸੀਂ ਜਿਹਨੂੰ ਖੁਸ਼ ਕਰਨਾ ਚਾਹੁੰਦੇ ਹੋ, ਉਹ ਸਿੱਖ ਕੌਮ ਨੂੰ ਭਲੀ ਭਾਂਤ ਪਤਾ ਗਾ। ਜਿਹਦੀਆਂ ਵੋਟਾਂ ਤੁਸੀਂ ਬਟੋਰਨਾ ਚਾਹੁੰਦੇ ਹੋ, ਉਹ ਭਲੀ ਭਾਂਤ ਸਿੱਖ ਕੌਮ ਨੂੰ ਪਤਾ ਗਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਅੱਜ ਜਿਹੜਾ ਬੜੀ ਦੁੱਖ ਦੇ ਨਾਲ ਇਹ ਗੱਲਾਂ ਕਹਿਣੀਆਂ ਪੈ ਰਹੀਆਂ ਨੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੁਬਾਰੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਇੱਕ ਨਵੇਂ ਮਾਮਲੇ ਦੇ ਵਿੱਚ ਉਲਝਾਉਣਾ ਚਾਹੁੰਦੀਆਂ ਨੇ। ਉਹਨਾਂ ਤੇ ਨਵਾਂ ਇੱਕ ਪਰਚਾ ਗਾ ਜਿਹੜਾ ਉਹ ਪਾਉਣਾ ਚਾਹੁੰਦੀਆਂ ਨੇ। ਉਹਨਾਂ ਉੱਤੇ ਟੈਗ ਆ ਜਿਹੜਾ ਉਹ ਅੱਤਵਾਦੀ ਦਾ ਇਹਨਾਂ ਨੇ ਲਗਾ ਦਿੱਤਾ ਹੈਗਾ। ਤੇ ਇਹਦੇ ਜਲਦੀ ਜਿਹੜਾ ਆਪਾਂ ਇੱਥੇ ਕੱਲ੍ਹ ਨੂੰ ਜਿਹੜੀ ਕਿ ਵੀਡੀਓ ਵੀ ਬਣਾਵਾਂਗੇ, ਅੱਜ ਵੀ ਜਿਹੜੀਆਂ ਦੋ ਵੀਡੀਓ ਬਣਾਵਾਂਗੇ, ਉਹ ਵੀ ਤੁਸੀਂ ਸੁਣਨੀਆਂ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।